Plastic ਦੀ ਬੋਤਲ 'ਚ ਪਾਣੀ ਪੀਣ ਨਾਲ CANCER ਦਾ ਖਤਰਾ। ਕੀ ਤੁਸੀਂ ਪਾਣੀ ਦੇ ਨਾਲ ਪਲਾਸਟਿਕ ਵੀ ਪੀ ਰਹੇ ਹੋ? ਹੋਇਆ ਅਜਿਹਾ ਖੁਲਾਸਾ ਜੋ ਉਡਾਊ ਹੋਸ਼। ਪਾਣੀ ਸਾਡੇ ਜੀਣ ਦੇ ਲਈ ਪਾਣੀ ਬਹੁਤ ਜ਼ਰੂਰੀ ਹੁੰਦਾ ਹੈ। ਤਾਂ ਅਕਸਰ ਹੀ ਪਲਾਸਟਿਕ ਦੀਆਂ ਬੋਤਲਾਂ ਦੇ ਵਿੱਚ ਫਿਲਟਰ ਪਾਣੀ ਬਾਹਰੋਂ ਮਿਲ ਜਾਂਦਾ ਤੇ ਅਸੀਂ ਵੀ ਪਲਾਸਟਿਕ ਦੀਆਂ ਬੋਤਲਾਂ ਦੇ ਵਿੱਚ ਘਰਾਂ ਦੇ ਵਿੱਚ ਪਾਣੀ ਫਰਿੱਜ ਦੇ ਵਿੱਚ ਸਟੋਰ ਕਰਦੇ ਹਾਂ ਠੰਡਾ ਕਰਨ ਦੇ ਲਈ। ਪਰ ਇਹ ਪਲਾਸਟਿਕ ਦੀਆਂ ਬੋਤਲਾਂ ਦੇ ਵਿੱਚ ਪਾਣੀ ਪੀਣਾ CANCER ਦੇ ਸਕਦਾ ਹੈ। ਜੀ ਹਾਂ, ਬਿਲਕੁਲ ਸਹੀ ਸੁਣ ਰਹੇ ਹੋ ਤੁਸੀਂ। ਡਰਨ ਵਾਲੀ ਗੱਲ ਹੈ ਕਿਉਂਕਿ ਖਤਰਾ ਘਰ ਘਰ ਦੇ ਵਿੱਚ ਮੰਡਰਾ ਰਿਹਾ। ਸਾਡੇ ਘਰ ਦੇ ਵਿੱਚ ਵੀ ਹੈ। ਮੈਂ ਵੀ ਆਪਣੀ ਫਰਿੱਜ ਦੇ ਵਿੱਚ ਪਲਾਸਟਿਕ ਦੀ ਬੋਤਲ ਦੇ ਵਿੱਚ ਪਾਣੀ ਭਰ ਕੇ ਠੰਡਾ ਹੋਣ ਦੇ ਲਈ ਰੱਖ ਦਿੰਦੀ ਹਾਂ। ਪਰ ਜਦੋਂ ਇਹ ਖੁਲਾਸਾ ਹੋਇਆ ਤਾਂ ਮੇਰੇ ਵੀ ਹੋਸ਼ ਉੱਡ ਗਏ, ਕਿਉਂਕਿ ਇੱਕ ਵਾਰ ਜੋ ਪਲਾਸਟਿਕ ਦੀ ਬੋਤਲ ਦੇ ਵਿੱਚ ਅਸੀਂ ਇੱਕ ਵਾਰ ਦਾ ਪਾਣੀ ਪੀਂਦੇ ਹਾਂ, ਉਸ ਦੇ ਵਿੱਚ ਲੱਖਾਂ ਪਲਾਸਟਿਕ ਦੇ ਛੋਟੇ-ਛੋਟੇ ਟੁਕੜੇ ਨੇ ਜੋ ਸਾਡੇ ਅੰਦਰ ਜਾ ਰਹੇ ਨੇ, ਤਾਂ ਇਸ ਦੇ ਨਾਲ CANCER ਵੀ ਹੋ ਸਕਦਾ ਹੈ। CANCER ਕਿਵੇਂ ਹੋ ਸਕਦਾ ਹੈ, ਉਹ ਟੁਕੜੇ ਕਿਹੜੇ ਨੇ, ਕੀ ਉਹਨਾਂ ਨੂੰ ਕਿਹਾ ਜਾਂਦਾ, ਤਾਂ ਕਿਸੇ ਕਿਸ ਤਰੀਕੇ ਦੇ ਨਾਲ ਸਾਡੇ ਸਰੀਰ ਦੇ ਅੰਦਰ ਉਹ ਜਾ ਰਹੇ ਨੇ, ਆਓ ਦੇਖਦੇ ਹਾਂ ਪੂਰੀ ਰਿਪੋਰਟ। ਮਾਈਕਰੋਪਲਾਸਟਿਕ ਉਹਨਾਂ ਹਾਨੀਕਾਰਕ ਸੂਖਸ਼ਮ ਤੱਤਾਂ ਦੇ ਵਿੱਚੋਂ ਇੱਕ ਹੈ ਜਿਸ ਦੇ ਨਾਲ ਸਾਡੇ ਸਰੀਰ ਨੂੰ ਸਭ ਤੋਂ ਜ਼ਿਆਦਾ ਨੁਕਸਾਨ ਹੋ ਸਕਦਾ ਹੈ। ਸ਼ੋਧਕਰਤਾ ਦੱਸਦੇ ਨੇ ਕਿ ਕਈ ਅਜਿਹੇ ਅਧਿਐਨ ਦੇ ਵਿੱਚ ਪਾਇਆ ਗਿਆ ਹੈ ਕਿ ਜਿਹੜੇ ਮਾਈਕਰੋਪਲਾਸਟਿਕ ਹੁੰਦੇ ਨੇ ਸਾਡੇ ਲਈ ਬਹੁਤ ਜ਼ਿਆਦਾ ਨੁਕਸਾਨਦਾਇਕ ਸਾਬਤ ਹੁੰਦੇ ਨੇ। ਕਈ ਅਧਿਐਨ ਦੇ ਵਿੱਚ ਪਾਇਆ ਗਿਆ ਕਿ ਸਾਡੇ ਸਰੀਰ ਦੇ ਵਿੱਚ ਸਮੇਂ ਦੇ ਨਾਲ ਮਾਈਕਰੋਪਲਾਸਟਿਕ ਦੀ ਮਾਤਰਾ ਵਧਣ ਦਾ ਖਤਰਾ ਹੁੰਦਾ ਹੈ। ਦੈਨਿਕ ਜੀਵਨ ਦੇ ਵਿੱਚ ਇਸਤੇਮਾਲ ਕੀਤੀਆਂ ਜਾਣ ਵਾਲੀਆਂ ਕਈ ਚੀਜ਼ਾਂ ਦੇ ਕਰਕੇ ਇਸ ਦਾ ਜੋਖਿਮ ਦੇਖਿਆ ਜਾ ਰਿਹਾ ਹੈ। ਪਲਾਸਟਿਕ ਦੀ ਬੋਤਲ ਨੂੰ ਇਸ ਦੇ ਲਈ ਪ੍ਰਮੁੱਖ ਕਾਰਕ ਪਾਇਆ ਗਿਆ। ਜੇਕਰ ਤੁਸੀਂ ਵੀ ਪਲਾਸਟਿਕ ਦੀ ਬੋਤਲ ਦੇ ਵਿੱਚ ਪਾਣੀ ਪੀਂਦੇ ਹੋ ਤਾਂ ਹੁਣੇ ਹੀ ਸਾਵਧਾਨ ਹੋ ਜਾਓ। ਇਹ ਸਾਡੇ ਸਰੀਰ ਦੇ ਕਈ ਗੰਭੀਰ ਅਤੇ ਕ੍ਰੋਨਿਕ ਬਿਮਾਰੀਆਂ ਨੂੰ ਵਧਾ ਸਕਦੇ ਨੇ। ਇੰਨਾ ਹੀ ਨਹੀਂ, ਇਸ ਦੇ ਨਾਲ CANCER ਵਰਗੇ ਜਾਨਲੇਵਾ ਰੋਗਾਂ ਦਾ ਵੀ ਖਤਰਾ ਹੋ ਸਕਦਾ ਹੈ। ਸ਼ੋਧ ਦੇ ਵਿੱਚ ਪਤਾ ਚੱਲਦਾ ਹੈ ਕਿ ਪਲਾਸਟਿਕ ਦੀ ਬੋਤਲ ਦੇ ਵਿੱਚ ਹਰ ਲੀਟਰ ਪਾਣੀ ਦੇ ਵਿੱਚ ਪਲਾਸਟਿਕ ਦੇ ਇੱਕ ਲੱਖ ਤੋਂ ਵੱਧ ਸੂਖਸ਼ਮ ਟੁਕੜੇ ਹੋ ਸਕਦੇ ਨੇ। ਅਧਿਐਨ ਦੇ ਵਿੱਚ ਪਤਾ ਚੱਲਦਾ ਹੈ ਕਿ ਸਿਰਫ ਇੱਕ ਬੋਤਲ ਪਾਣੀ ਪੀਣ ਦੇ ਨਾਲ ਅਸੀਂ ਦਸ ਗੁਣਾ ਜ਼ਿਆਦਾ ਮਾਤਰਾ ਦੇ ਵਿੱਚ ਪਲਾਸਟਿਕ ਨੂੰ ਸਰੀਰ ਦੇ ਵਿੱਚ ਪ੍ਰਵੇਸ਼ ਕਰਨ ਦੀ ਅਨੁਮਤੀ ਦੇ ਰਹੇ ਹੁੰਦੇ ਹਾਂ। ਪਲਾਸਟਿਕ ਦੇ ਛੋਟੇ-ਛੋਟੇ ਟੁਕੜੇ ਜੋ ਬੋਤਲਾਂ ਦੀ ਪਰਤਾਂ ਤੋਂ ਨਿਕਲਦੇ ਨੇ, ਉਹ ਮਾਈਕਰੋਪਲਾਸਟਿਕਸ ਅਤੇ ਨੈਨੋਪਲਾਸਟਿਕਸ ਹੁੰਦੇ ਨੇ। ਇਹ ਸਮੇਂ ਦੇ ਨਾਲ ਸਰੀਰ ਦੇ ਵਿੱਚ ਕਈ ਬਿਮਾਰੀਆਂ ਦਾ ਕਾਰਕ ਹੋ ਸਕਦੇ ਨੇ। ਕੋਲੰਬੀਆ ਯੂਨੀਵਰਸਿਟੀ ਦੀ ਟੀਮ ਨੇ ਇੱਕ ਨਵੀਂ ਇਮੇਜਿੰਗ ਤਕਨੀਕ ਵਿਕਸਿਤ ਕੀਤੀ ਹੈ ਜਿਸ ਦੇ ਨਾਲ ਨੈਨੋਪਲਾਸਟਿਕਸ ਦਾ ਬਿਹਤਰ ਤਰੀਕੇ ਦੇ ਨਾਲ ਵਿਸ਼ਲੇਸ਼ਣ ਕਰਨ ਦੇ ਵਿੱਚ ਮਦਦ ਮਿਲ ਸਕਦੀ ਹੈ। ਸ਼ੋਧ ਪੇਪਰ ਨੂੰ Journal Proceedings of the National Academy of Sciences ਦੇ ਵੱਲੋਂ ਪ੍ਰਕਾਸ਼ਿਤ ਕੀਤਾ ਗਿਆ।
ਵਿਸ਼ਵ ਵਿਦਿਆਲੇ ਦੇ ਵਿੱਚ ਪਰਿਆਵਰਣ ਰਸਾਇਣ ਦੇ ਵਿਸ਼ੇਸ਼ੱਗ ਅਤੇ ਸ਼ੋਧਕਰਤਾ ਬੇਜਾਨ ਯਾਨ ਕਹਿੰਦੇ ਨੇ ਕਿ ਨਵੀਂ ਤਕਨੀਕ ਦੇ ਨਾਲ ਅਸੀਂ ਬਿਹਤਰ ਤਰੀਕੇ ਦੇ ਨਾਲ ਪਤਾ ਲਗਾ ਸਕਦੇ ਹਾਂ ਕਿ ਕਿਸ ਚੀਜ਼ ਦੇ ਵਿੱਚ ਮਾਈਕਰੋਪਲਾਸਟਿਕ ਦੀ ਕਿੰਨੀ ਮਾਤਰਾ ਹੁੰਦੀ ਹੈ। ਇਨਸਾਨਾਂ ਦੇ ਲਈ ਮਾਈਕਰੋਪਲਾਸਟਿਕ ਨੂੰ ਪਹਿਲੇ ਹੀ ਅਧਿਐਨ ਦੇ ਵਿੱਚ ਜ਼ਹਿਰ ਦੱਸਿਆ ਗਿਆ। ਮਾਈਕਰੋਪਲਾਸਟਿਕ ਅਤੇ ਨੈਨੋਪਲਾਸਟਿਕ ਕਣਾਂ ਦਾ ਪਤਾ ਲਗਾਉਣ ਦੇ ਲਈ ਇਸ ਨਵੀਂ ਲੇਜ਼ਰ ਆਧਾਰਿਤ ਤਕਨੀਕ ਦਾ ਉਪਯੋਗ ਯੂਐਸ ਦੇ ਵਿੱਚ ਵੇਚੇ ਜਾਣ ਵਾਲੇ ਬੋਤਲਬੰਦ ਪਾਣੀ ਦੇ ਵਿਸ਼ਲੇਸ਼ਣ ਦੇ ਲਈ ਕੀਤਾ ਗਿਆ। ਸ਼ੋਧਕਰਤਾਵਾਂ ਨੇ ਇਸ ਦੇ ਵਿੱਚ ਪਾਇਆ ਕਿ ਬੋਤਲਾਂ ਦੇ ਪ੍ਰਤੇਕ ਲੀਟਰ ਪਾਣੀ ਦੇ ਵਿੱਚ ਗਿਆਰਾਂ ਲੱਖ ਤੋਂ ਤਿੰਨ ਲੱਖ ਸੱਤਰ ਹਜ਼ਾਰ ਪਲਾਸਟਿਕ ਦੇ ਟੁਕੜੇ ਹੋ ਸਕਦੇ ਨੇ, ਜਿਨ੍ਹਾਂ ਦੇ ਵਿੱਚੋਂ ਲਗਭਗ ਨੱਬੇ ਪਰਸੈਂਟ ਨੈਨੋਪਲਾਸਟਿਕ ਅਤੇ ਬਾਕੀ ਵੱਡੇ ਮਾਈਕਰੋਪਲਾਸਟਿਕ ਸੀਗੇ। ਇਹ ਮਾਤਰਾ ਇੰਨੀ ਵੱਧ ਹੈ ਕਿ ਜੇਕਰ ਲਗਾਤਾਰ ਇਸ ਤਰੀਕੇ ਦੇ ਨਾਲ ਪਾਣੀ ਦਾ ਸੇਵਨ ਕੀਤਾ ਜਾਂਦਾ ਰਹੇ ਤਾਂ ਕੋਸ਼ਿਕਾਵਾਂ ਨੂੰ ਗੰਭੀਰ ਹਾਨੀ ਹੁੰਦੀ ਹੈ ਅਤੇ ਕੈਂਸਰ ਵਰਗੇ ਰੋਗਾਂ ਦਾ ਖਤਰਾ ਹੋ ਸਕਦਾ ਹੈ। ਕੋਲੰਬੀਆ ਯੂਨੀਵਰਸਿਟੀ ਵੱਲੋਂ ਕੀਤੇ ਗਏ ਇਸ ਸ਼ੋਧ ਦੇ ਮੁਤਾਬਕ ਨੈਨੋਪਲਾਸਟਿਕ ਦੀ ਸੰਖਿਆ ਪ੍ਰਤੀ ਲੀਟਰ ਲੱਖਾਂ ਦੇ ਵਿੱਚ ਹੋ ਸਕਦੀ ਹੈ। ਸਮੇਂ ਦੇ ਨਾਲ ਪਲਾਸਟਿਕ ਪਾਣੀ ਦੇ ਵਿੱਚ ਰਿਸਦਾ ਰਹਿੰਦਾ ਹੈ। ਇਹ ਇੰਨੇ ਸੂਖਸ਼ਮ ਕਣ ਹੁੰਦੇ ਨੇ ਕਿ ਸਾਨੂੰ ਨਜ਼ਰ ਨਹੀਂ ਆਉਂਦੇ, ਪਰ ਅਸਲ ਦੇ ਵਿੱਚ ਹੌਲੀ-ਹੌਲੀ ਸਰੀਰ ਦੇ ਵਿੱਚ ਇਹਨਾਂ ਦਾ ਸੰਚੈ ਹੋਣਾ ਸ਼ੁਰੂ ਹੋ ਜਾਂਦਾ ਹੈ। ਅਨੁਸੰਧਾਨ ਦਲ ਅੱਗੇ ਦੇ ਅਧਿਐਨਾਂ ਦੇ ਵਿੱਚ ਨਲ ਦੇ ਪਾਣੀ ਦਾ ਵਿਸ਼ਲੇਸ਼ਣ ਕਰਨ ਦੀ ਯੋਜਨਾ ਬਣਾ ਰਿਹਾ। ਅਧਿਐਨਕਰਤਾ ਕਹਿੰਦੇ ਨੇ ਕਿ ਕਈ ਪ੍ਰਕਾਰ ਦੇ ਕੈਂਸਰ ਅਤੇ ਤੰਤਰਿਕਾਵਾਂ ਦੇ ਨਾਲ ਸੰਬੰਧਿਤ ਵਿਕਾਰਾਂ ਦੇ ਵਿੱਚ ਨੈਨੋਪਲਾਸਟਿਕ ਦੇ ਸਰੀਰ ਦੇ ਵਿੱਚ ਪ੍ਰਵੇਸ਼ ਕਰਨ ਦਾ ਪ੍ਰਮੁੱਖ ਕਾਰਨ ਮੰਨਿਆ ਗਿਆ। ਪਲਾਸਟਿਕ ਦੀ ਬੋਤਲ ਤੋਂ ਪਾਣੀ ਪੀਣਾ ਇੰਨਾ ਜੋਖਿਮ ਹੋ ਸਕਦਾ ਹੈ। ਮਾਈਕਰੋਪਲਾਸਟਿਕ ਅਤੇ ਨੈਨੋਪਲਾਸਟਿਕ ਸਰੀਰ ਨੂੰ ਕਈ ਪ੍ਰਕਾਰ ਦੇ ਨਾਲ ਹਾਨੀ ਪਹੁੰਚਾ ਸਕਦੇ ਨੇ। ਮੁੱਖ ਰੂਪ ਤੋਂ ਇਸ ਦੇ ਕਰਕੇ ਮਾਈਕਰੋਬਾਇਓਟਾ ਦੇ ਵਿੱਚ ਪਰਿਵਰਤਨ, ਅੰਤੜੀਆਂ ਦੇ ਵਿੱਚ ਸਮੱਸਿਆ, ਆਕਸੀਡੇਟਿਵ ਸਟ੍ਰੈਸ ਵਧਣਾ, ਸਰੀਰ ਦੇ ਵਿੱਚ ਸੋਜ ਦੀ ਸਮੱਸਿਆ, ਕੈਂਸਰ ਵਰਗੀ ਬਿਮਾਰੀ, ਨਿਊਰੋ ਟੌਕਸਿਸਿਟੀ ਅਤੇ ਵਿਵਹਾਰ ਸੰਬੰਧੀ ਗੜਬੜੀ ਹੋ ਸਕਦੀ ਹੈ। ਸ਼ੋਧਕਰਤਾਵਾਂ ਨੇ ਕਿਹਾ ਕਿ ਪਰਿਆਵਰਣੀय ਸੂਖਸ਼ਮ ਅਤੇ ਨੈਨੋਪਲਾਸਟਿਕ ਦੇ ਨਿਰੰਤਰ ਸੰਪਰਕ ਦੇ ਨਾਲ ਮਨੁੱਖਾਂ ਤੇ ਪੈਣ ਵਾਲੇ ਸੰਭਾਵਿਤ ਸਵਾਸਥ ਪ੍ਰਭਾਵਾਂ ਦੇ ਬਾਰੇ ਦੇ ਵਿੱਚ ਚਿੰਤਾ ਵੱਧ ਰਹੀ ਹੈ। ਇਹ ਵੱਖ-ਵੱਖ ਅੰਗਾਂ ਅਤੇ ਊਤਕਾਂ ਦੇ ਵਿੱਚ ਜਮ੍ਹਾਂ ਹੋ ਸਕਦੇ ਨੇ ਅਤੇ ਲੰਮੇ ਸਮੇਂ ਤੱਕ ਜੇਕਰ ਇਸੇ ਤਰੀਕੇ ਦੇ ਨਾਲ ਸਰੀਰ ਦੇ ਵਿੱਚ ਇਕੱਠੇ ਹੁੰਦੇ ਨੇ ਤਾਂ ਕੈਂਸਰ ਦਾ ਖਤਰਾ ਦੋ ਸੌ ਗੁਣਾ ਤੱਕ ਜ਼ਿਆਦਾ ਵੱਧ ਜਾਂਦਾ ਹੈ।